ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Lok Awaz Sukhdev Singh YouTube ਤੋਂ। ਆਪਣਾ ਖਲਚੀਆਂ ਡਰੇਨ ਰੇਲਵੇ ਰੋਡ ਪਿੰਡ ਖਲਚੀਆਂ ਦੇ ਪਾਰ ਹੈ ਤੇ ਇਹਦੇ ਸਬੰਧ ਦੀ ਖਲਾਈ ਵਿੱਚ ਮੈਂ ਗੱਲ ਕਰਾਂਗਾ। ਇਹ ਪਿਛਲੇ ਦਿਨੀ ਜੀਟੀ ਰੋਡ ਵਾਲੇ ਪੁਲ ਦੇ ਉੱਤੇ, ਮਦੇਪੁਰ ਵਾਲੇ ਪੁਲ ਦੇ ਉੱਤੇ ਮਸ਼ੀਨ ਲਾ ਕੇ ਤੇ ਉਹਨਾਂ ਨੇ ਉਹਨਾਂ ਪੁਲਾਂ ਨੂੰ ਸਾਫ਼ ਕਰਕੇ ਵਿਖਾਇਆ ਕਿ ਡਰੇਨ ਸਾਫ਼ ਕੀਤੀ ਗਈ, ਤੇ ਆਹ ਜਿਹੜੀ ਜੜੀ ਬੂਟੀ ਹੈਗੀ ਆ, ਇਹ ਦੂਰ ਤੱਕ ਨਜ਼ਰ ਆਉਂਦੀ ਪਈ ਹੈ। ਖਲਚੀਆਂ ਡਰੇਨ ਦੀ, ਪਿੰਡ ਖਲਚੀਆਂ ਤੋਂ ਅਗਲੇ ਪਾਸੇ ਰੇਲਵੇ ਪੁਲ ਦੇ ਨਾਲ ਇਥੋਂ ਕੋਈ ਖਲਾਈ ਨਹੀਂ ਹੋਈ ਤੇ ਇੱਥੇ ਪਾਣੀ ਦਾ ਜਮਾਂ ਵੜਾ ਹੋਵੇਗਾ ਤੇ ਇਹਦੇ ਨਾਲ ਜ਼ਿਮੀਂਦਾਰਾਂ ਦੀ ਫਸਲਾਂ ਦਾ ਨੁਕਸਾਨ ਵੀ ਹੋਵੇਗਾ। ਤੋ ਮਸ਼ੀਨ ਜਿਹੜੀ ਲਗਾਈ ਆ ਉੱਥੇ, ਉਹ ਪਰਲੇ ਪੁਲ ਦੇ ਉੱਤੇ ਸਾਫ਼ ਕਰਕੇ ਜੀਟੀ ਰੋਡ ਵਾਲੇ ਤੇ, ਤੇ ਉਸ ਤੋਂ ਅੱਗੇ ਮਦੇਪੁਰ ਵਾਲਾ ਪਿੰਡ ਵਾਲਾ ਪੁਲ ਆ, ਉਹਦੇ ਤੇ ਸਾਫ਼ ਕਰਕੇ ਤੇ ਬਸ ਉਥੋਂ ਤੱਕ ਆਪਣੀ ਕਾਰਵਾਈ ਪੂਰੀ ਕੀਤੀ ਇਹਨਾਂ ਨੇ। ਤੋ ਇਹਦੇ ਵਿੱਚ ਘਪਲੇ ਹੋਣ ਦਾ ਖਦਸ਼ਾ ਹੈਗਾ ਕਿ ਸ਼ਾਇਦ ਜੜੀ ਬੂਟੀ ਦੀ ਸਾਫ਼ ਸਫਾਈ ਦੇ ਨਾਂ ਦੇ ਉੱਤੇ ਤੇ ਘਪਲਾ ਕੀਤਾ ਜਾ ਸਕਦਾ। ਸੋ ਇਹਦੀ ਜਾਣਕਾਰੀ ਜਿਹੜੀ ਉਹ ਮੈਂ ਮੁੱਖ ਅਫਸਰਾਂ ਕੋਲੋਂ ਵੀ ਲਵਾਂਗਾ। ਤੋ ਇਸ ਕਰਕੇ ਇਹ ਬਣਾਈ ਆ ਅਗਾਊਂ, ਕਿਉਂਕਿ ਜੇ ਡਰੇਨ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋਇਆ ਤਾਂ ਪਾਣੀ ਦਾ ਬਹਾਨਾ ਲਾ ਕੇ ਇੱਥੇ ਕਹਿ ਦੇਣਗੇ ਕਿ ਬੂਟੀ ਜਿਹੜੀ ਪਿੱਛੋਂ ਪਾਣੀ ਆ ਗਈ, ਅਸੀਂ ਤੇ ਕੱਢੀ ਸੀ ਉਹ। ਇਹ ਇਸ ਕਰਕੇ ਸਾਰੇ ਸਬੂਤ ਵਜੋਂ ਮੈਂ ਇਕੱਠੀ ਕੀਤੀ ਆ। ਸੋ ਆਵਾਜ਼ ਵਿੱਚ ਹੱਲ ਜਿਹੜਾ ਉਹ ਕਰਾਇਆ ਜਾ ਸਕੇ। ਪਹਿਲੂ ਲੋਕਾਂ ਦੇ ਮਸਲਿਆਂ ਦਾ ਹੱਲ ਹੀ ਆ, ਜਦੋਂ ਪਾਣੀ ਆਉਂਦੇ, ਬਾਰਿਸ਼ਾਂ ਹੁੰਦੀਆਂ ਤੇ ਉਹ ਜੇ ਪਾਣੀ ਦੇ ਨਾਲ ਹੀ ਹੜ੍ਹ ਬਣਦੇ ਨੇ, ਜਮਾਂ ਵਾੜੇ ਦੇ ਨਾਲ ਹੀ। ਸੋ ਇਸ ਕਰਕੇ ਆਹ ਰੇਲਵੇ ਪੁਲ ਹੈ, ਬਟਾਰੀ ਸਟੇਸ਼ਨ ਦੇ ਲਾਗੇ ਖਲਚੀਆਂ ਪਿੰਡ ਹੈ। ਇਸ ਤੋਂ ਪਿੱਛੇ ਤੇ ਸਾਫ਼ ਸਫਾਈ ਦਿਖਦੀ ਆ, ਪਰ ਇਸ ਤੋਂ ਅੱਗੇ ਜਿਹੜਾ ਇੱਧਰ ਨੂੰ ਬੁਰਾ ਹਾਲ ਹੈਗਾ, ਇੱਧਰ ਨੂੰ ਉਹ ਡਰੇਨ ਸਾਰੀ ਭਰੀ ਪਈ ਆ। ਇੱਥੇ ਹੀ ਮੈਂ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।